ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਲੈ ਆ ਬੈਠੀ ਆ ਦੀਪੀ। ਦੀਪੀ।
ਆ ਗਏ ਜੀ?
ਹਾਂ, ਆ ਲੈ ਸਬਜ਼ੀ।
ਬੈਠ
ਤੇ ਹਾਂ, ਮੰਮੀ ਹੋਰੀ ਨਹੀਂ ਦਿਖ ਰਹੇ, ਉਹ ਕਿੱਧਰ ਗਏ?
ਜੀ। ਮੰਮੀ ਤਾਂ ਰੂੜੀ ਤੇ ਕੂੜਾ ਸੁੱਟਣ ਗਏ ਆ ਤੇ ਡੈਡੀ ਪਿੰਡ 'ਚ ਗਏ ਹੋਏ ਨੇ।
ਅੱਛਾ, ਚੱਲ ਐਂ ਕਰ, ਪਾਣੀ ਦਾ ਗਲਾਸ ਤਾਂ ਲਿਆ ਦੇ ਫਿਰ।
ਹਾਂਜੀ, ਤੁਸੀਂ ਬੈਠੋ ਅੰਦਰ, ਮੈਂ ਪਾਣੀ ਲੈ ਕੇ ਆਉਣੀ ਆ।
ਚੱਲ ਅੰਦਰ ਬਹਿਣਾ ਮੈਂ, ਪਾਣੀ ਲਿਆ ਦੇ।
ਹਾਂ ਹਾਂ, ਮੈਂ ਲਿਆਉਣੀ ਆ।
ਲਿਆ ਦੇ।
ਆ ਲਓ ਜੀ ਪਾਣੀ। ਤੇ ਤੁਸੀਂ ਅੱਜ ਸਾਰਾ ਦਿਨ ਖੇਤ ਹੀ ਲਾਏ।
ਮੈਂ ਤੈਨੂੰ ਦੱਸਿਆ ਤਾਂ ਹੈਗਾ ਸੀਗਾ ਵੀ ਕੰਮ ਆ ਅੱਜ, ਤਾਂ ਯਾਰ ਸਾਰਾ ਦਿਨ ਲੱਗ ਗਿਆ। ਨਾਲ ਤੈਂ ਕਿਉਂ ਐ ਮੂੰਹ ਜਿਹਾ ਬਣਾਇਆਗਾ?
ਜੀ ਮੇਰਾ ਨਾ ਹੁਣ ਜੀ ਨਹੀਂ ਲੱਗਦਾ ਕੱਲੀ ਦਾ ਘਰੇ।
ਲੈ ਹੁਣ ਤੇਰਾ ਜੀ ਕਿਉਂ ਲੱਗਣੋਂ ਹਟ ਗਿਆ?
ਤੁਸੀਂ ਤਾਂ ਸਾਰਾ ਦਿਨ ਬਾਹਰ ਰਹਿੰਦੇ ਹੋ। ਸੱਚੀ ਜਦੋਂ ਦਾ ਆਪਣਾ ਵਿਆਹ ਹੋਇਆ ਨਾ, ਮੈਨੂੰ ਤਾਂ ਕਿਤੇ ਲੈ ਕੇ ਵੀ ਨਹੀਂ ਗਏ। ਸਾਰਾ ਦਿਨ ਬਸ ਬਾਹਰ, ਕਦੇ ਦੋਸਤਾਂ ਕੋਲ, ਕਦੇ ਖੇਤ।
ਉਹ ਤੈਂ ਕਿੱਥੇ ਜਾਣਾਗਾ ਹੁਣ?
ਮੈਂ ਨਾ ਸ਼ਾਪਿੰਗ ਕਰਕੇ ਆਉਣੀ ਆ, ਥੋੜਾ ਸਮਾਨ ਲੈ ਕੇ ਆਉਣਾ ਸੀ। ਤੇ ਇੱਕ ਮੇਰਾ ਨਾ ਮੰਮੀ ਨੂੰ ਮਿਲਣ ਨੂੰ ਬਹੁਤ ਦਿਲ ਕਰਦਾ, ਤੁਸੀਂ ਮਿਲਾ ਲਿਓ ਮੈਨੂੰ ਜਾ ਕੇ।
ਉਹ ਇਹ ਕਿੱਡੀ ਗੱਲ ਆ ਦੀਪੀ, ਆਪਾਂ ਸਵੇਰੇ ਚੱਲੇ ਆਉਣੇ ਹੈਗੇ। ਤੇ ਹਾਂ ਸੱਚ, ਬੇਬੇ ਨੇ ਤਾਂ ਨਹੀਂ ਕੁਝ ਕਿਹਾ ਹੈਗਾ ਅੱਜ ਤੈਨੂੰ?
ਬੇਬੇ ਦਾ ਤਾਂ ਰੋਜ਼ ਦਾ ਕੰਮ ਆ, ਉਹ ਤਾਂ ਬੋਲਦੇ ਰਹਿੰਦੇ ਆ, ਪਰ ਮੈਂ ਚੁੱਪ ਕਰ ਜਾਂਦੀ ਆ।
ਉਹ ਐਂ ਤਾਂ ਮੈਨੂੰ ਪਤਾ ਗਾ, ਮੇਰੀ ਦੀਪੀ ਬਾਹਲੀ ਸਿਆਣੀ ਹੈਗੀ, ਆਪ ਹੀ ਚੁੱਪ ਕਰ ਜਾਂਦੀ।
ਹਾਂਜੀ, ਤੇ ਹੁਣ ਤੁਸੀਂ ਬੈਠੋ, ਮੈਂ ਰੋਟੀ ਬਣਾ ਲਾਂ ਜਾ ਕੇ।
ਉਹ ਕਿੱਧਰ ਜਾਂਦੇ ਆ ਤੂੰ ਯਾਰ, ਮੇਰੇ ਲਵੇ ਵੀ ਬਹਿ ਜਾ ਕਰ। ਤੂੰ ਦੋ ਮਿੰਟ ਵੀ ਨਹੀਂ ਬਹਿੰਦੀ ਹੈਗੀ, ਸਾਰਾ ਦਿਨ ਕੰਮ ਕੰਮ ਬਸ।
ਉਹ ਤੁਹਾਨੂੰ ਨਹੀਂ ਪਤਾ ਹੈਗਾ, ਐਵੇਂ ਜੇ ਬੇਬੇ ਨੇ ਦੇਖ ਲੈਣਾ ਫਿਰ ਸੌ ਸੌ ਗੱਲਾਂ ਕੱਢਣਗੇ।
ਉਹ ਕੁਛ ਨਹੀਂ ਕਹਿੰਦੇ ਹੈਗੇ, ਮੈਂ ਹੈਗਾ ਨਾ। ਨਾਲੇ ਮੈਂ ਕਿਹੜਾ ਯਾਰ ਕਿਸੇ ਨੂੰ ਚੋਰੀ ਮਿਲਣ ਆਇਆਗਾ? ਤੂੰ ਮੇਰੇ ਨਾਲ ਵਿਆਹ ਕਰਾਇਆਗਾ, ਹੁਣ ਮੈਂ ਉਹਦੇ ਘਰ ਵਾਲੀ ਕੋਲ ਵੀ ਨਹੀਂ ਬੈਠ ਸਕਦਾ ਹੈਗਾ।
ਲੈ ਆ ਤੀਵੀਆਂ ਦਾ ਵੀ ਸਰੇ ਹੀ ਪਿਆ, ਪਤਾ ਨਹੀਂ ਕਿਹੜੀ ਆ ਸਾਡੀ ਰੂੜੀ ਮਿਲਦੀ ਆ ਸਾਨੂੰ ਗੰਦ ਸਿੱਟਣ ਨੂੰ। ਜਿੱਦੇ ਕੋਈ ਦੇਖ ਲਈ ਨਾ ਮੈਂ ਅੱਖੀਂ, ਗੁੱਤਨੀ ਨੂੰ ਬਟਾ ਦੇ ਦੂੰ। ਜਾਣਦੀਆਂ ਨਹੀਂ ਮੈਨੂੰ ਮੈਂ ਕੀ ਚੀਜ਼ ਆ। ਲੈ ਦੇਖਾਂ, ਸਾਈਕਲ ਦਾ ਖੜਾ ਜੇ ਮੁੰਡਾ ਆ ਗਿਆ ਹੋਊ। ਹਾਏ ਹਾਏ, ਆਹ ਦੇਖ ਲੈ ਕੀ ਕੀਤਾ ਪਿਆ, ਸਾਰਾ ਦੁੱਧ ਨੰਗਾ ਛੱਡ ਜਾਂਦੀ ਆ ਚੁੱਲ੍ਹੇ ਤੇ ਰੱਖ ਕੇ, ਸਾਰਾ ਦੁੱਧ ਵਿੱਚ ਨਿਕਲ ਗਿਆ ਪੈ ਕੇ। ਨੀ ਦੀਪੀ, ਨੀ ਦੀਪੀ ਏ, ਇਹ ਕਿਹੜਾ ਗੱਲ ਸੁਣਦੀ ਆ? ਅੰਦਰ ਜਾ ਕੇ ਦੇਖਣਾ ਪਊ ਮੈਨੂੰ। ਦੇਖ ਲੈ, ਹੈਗੀ ਇਹਨਾਂ ਨੂੰ ਮਾੜੀ ਮੋਟੀ ਸੰਗ ਸ਼ਰਮ, ਕਿਵੇਂ ਬੈਠੇ ਨੇ ਦੋਨੇ ਜਣੇ, ਵੀ ਘਰੇ ਸਾਡੇ ਮਾਂ-ਬਾਪ ਫਿਰਦੇ ਨੇ, ਪਰਿਵਾਰ ਆ, ਦਿਨ ਦਿਹਾੜੀ ਹੱਥਾਂ 'ਚ ਹੱਥ ਪਾਈ ਬੈਠੇ ਨੇਗੇ, ਜਮੀ ਸੰਗ ਨਹੀਂ ਹੈਗੀ ਇਹਨਾਂ ਨੂੰ। ਜੇ ਮੈਂ ਇਹਨਾਂ ਨੂੰ ਕੁਝ ਬੋਲਦੀ ਆ, ਫਿਰ ਇਹਨਾਂ ਦਾ ਪਿਓ ਇਹਨਾਂ ਦੀ ਸਾਈਡ ਲੈਣ ਲੱਗ ਜੂ। ਉਹ ਤਾਂ ਹੈਗੀ ਜਿਹੀ ਜਿਹੀ ਹੈਗੀ ਆ, ਉੱਪਰ ਇਹੋ ਜਿਹਾ ਮੁੰਡਾ ਵਾ ਇਹ। ਨੀ ਕੁੜੀਏ,
ਛੱਡੋ, ਮੈਨੂੰ ਲੱਗਦਾ ਮੰਮੀ ਆ ਗਏ। ਆ ਗਈ ਮੰਮੀ। ਹਾਂਜੀ ਮੰਮੀ ਜੀ।
ਨਾ ਸਾਰਾ ਦੁੱਧ ਕੱਢ ਕੇ ਵਿੱਚ ਪਾਈ ਗਿਆ, ਸੁਰਤ ਰੱਖ ਲਿਆ ਕਰ, ਅੰਦਰ ਕੀ ਰੱਖਿਆ ਤੇਰਾ?
ਮੰਮੀ ਉਹ ਤਾਂ ਇਹ ਆਏ ਸੀ, ਮੈਂ ਇਹਨਾਂ ਨੂੰ ਪਾਣੀ ਫੜਾਉਂਦੀ ਸੀਗੀ।
ਪਤਾ ਹੀ ਆ ਮੈਨੂੰ ਕਿਹੜੇ ਪਾਣੀ ਫੜਾਉਣੀ ਆ, ਸਭ ਕੁਝ ਦੇਖ ਲਿਆ ਮੈਂ। ਮਾੜੀ ਮੋਟੀ ਸ਼ਰਮ ਕਰ ਲਿਆ ਕਰੋ ਵੀ ਸਾਡੇ ਘਰੇ ਵੀ ਮਾਂ-ਬਾਪ ਫਿਰਦੇ ਨੇ।
ਕੀ ਹੋ ਗਿਆ ਬੇਬੇ, ਕਿਉਂ ਗੁੱਸਾ ਕਰਦੇ ਦੀਪੀ ਤੇ ਤੂੰ?
ਆਹੋ, ਤੂੰ ਵੀ ਹੁਣ ਇਸੇ ਦੀ ਸਾਈਡ ਲੈ।
ਉਹ ਲੈ ਬੇਬੇ, ਦੀਪੀ ਤੈਨੂੰ ਕੁਛ ਨਹੀਂ ਕਹਿੰਦੀ ਕਿ ਵਿਚਾਰੀ, ਤੂੰ ਸਾਰਾ ਦਿਨ ਇਹਨੂੰ ਗਾਲਾਂ ਦਿੰਦੀ ਰਹਿਣੀ ਆ, ਇਹਨੇ ਕੀ ਮਾੜਾ ਕਰਤਾ ਤੇਰਾ?
ਆਹੋ, ਤੂੰ ਵੀ ਹੁਣ ਤੀਵੀਂ ਮਗਰ ਲੱਗ ਕੇ ਮੈਨੂੰ ਹੀ ਬੋਲ। ਇਹ ਤਾਂ ਮਈ ਆ ਜਿਹੜੀ ਚੱਲੀ ਜਾਂਦੀ ਇਹਨੂੰ, ਹੋਰ ਹੁੰਦੀ ਕਿ ਹੁਣ ਬਾਹਰ ਕੱਢੀ ਹੁੰਦੀ ਇਹ।
ਮੰਮੀ ਜੀ, ਐ ਮੈਨੂੰ ਕਿਵੇਂ ਘਰੋਂ ਕੱਢ ਦੋਗੇ? ਮੈਂ ਕਿਹੜਾ ਨਿਕਲ ਕੇ ਆਈ ਆ, ਵਿਆਹ ਕੇ ਲੈ ਕੇ ਆਏ ਹੋਏ ਮੈਨੂੰ ਤੁਹਾਡੀ ਰਜ਼ਾਮੰਦੀ ਨਾਲ। ਨਾਲੇ ਉਹ ਤਾਂ ਬੜਾ ਕਹਿੰਦੇ ਸੀ ਵੀ ਧੀ ਬਣਾ ਕੇ ਰੱਖਾਂਗੇ, ਜੇ ਨਹੀਂ ਪਸੰਦ ਸੀ ਉਦੋਂ ਜਵਾਬ ਦੇ ਦਿੰਦੇ। ਧੀ ਕਹਿਣ ਤੇ ਧੀ ਬਣਾਉਣ 'ਚ ਬਹੁਤ ਫਰਕ ਹੁੰਦਾ ਮੰਮੀ ਜੀ। ਸ਼ਾਇਦ ਤੁਹਾਡੇ ਧੀ ਹੁੰਦੀ ਨਾ, ਫਿਰ ਤੁਸੀਂ ਦੁੱਖ ਸਮਝਦੇ ਵੀ ਧੀਆਂ ਦਾ ਦੁੱਖ ਕੀ ਆ।
ਨਹੀਂ, ਤੈਨੂੰ ਦੁੱਖ ਦੇਣ ਨੂੰ ਕੀ ਦੁੱਖ ਦੇਤਾ? ਹੁਣ ਕੰਮ ਨੂੰ ਤਾਂ ਭਾਈ ਕਹਿਣਾ ਹੀ ਆ, ਚਾਹੇ ਰਾਜੀ ਰਹਿ ਚਾਹੇ ਗੁੱਸੇ ਰਹਿ, ਕੰਮ ਤਾਂ ਕਰਨਾ ਪੈਣਾ।
ਉਹ ਬੇਬੇ, ਕਿਉਂ ਤੂੰ ਸਾਰਾ ਦਿਨ ਇਹਨੂੰ ਘੂਰਦੀ ਰਹਿਣੀ ਹੈਗੀ? ਜੇ ਇਹ ਨਹੀਂ ਕੰਮ ਕਰਦੀ ਤਾਂ ਹੋਰ ਕੌਣ ਕਰਕੇ ਜਾਂਦਾ ਘਰ 'ਚ ਕੰਮ, ਆ ਵੀ ਦੱਸ ਦੇ ਮੈਨੂੰ।
ਦੇਖ ਕਿਵੇਂ ਤੀਵੀਂ ਥੱਲੇ ਲੱਗਿਆ ਹੋਇਆ ਇਹ, ਮਾਂ ਨੂੰ ਮੱਤਾਂ ਦਿੰਦਾ ਹੁਣ ਇਹ।
ਉਹ ਮਾਂ, ਮੱਤਾਂ ਦੇਣ ਨੂੰ ਕੀ ਮੱਤ ਦੇਤੀ ਮੈਂ ਤੈਨੂੰ? ਦੀਪੀ ਇਹ ਹੁਣ ਘਰ ਦੇ ਕੰਮ ਕਰਦੀ ਆ, ਹੁਣ ਵੀ ਕੰਮ ਕਰ ਰਹੀ ਸੀ ਇਹ। ਇਹ ਤਾਂ ਇਹਨੂੰ ਮੈਂ ਕਹਿੰਦਾ ਵੀ ਪਾਣੀ ਦਾ ਗਲਾਸ ਪਿਆ ਦੇ, ਤਾਂ ਅੰਦਰ ਆਈ ਸੀ ਇਹ ਵਿਚਾਰੀ।
ਆਹ ਕੰਮ ਕਰਦੀ ਆ ਇਹ, ਸਵਾਹ ਕੰਮ ਕਰਦੀ ਆ, ਸਾਰਾ ਦੁੱਧ ਨਿਕਲ ਕੇ ਚੁੱਲ੍ਹੇ 'ਚ ਪੈ ਗਿਆ ਨਾ, ਉਹਨੂੰ ਢੱਕ ਕੇ ਨਹੀਂ ਸੀ ਆ ਸਕਦੀ ਥੱਲੇ ਆਹੇ ਹੁੰਦੀ।
ਮੰਮੀ ਜੀ, ਮੈਂ ਤਾਂ ਹਰ ਵਾਰੀ ਮਾੜੀ ਹੀ ਲੱਗਦੀ ਹਾਂ ਤੁਹਾਨੂੰ, ਚਾਹੇ ਮੈਂ ਕੋਈ ਚੰਗਾ ਕੰਮ ਕਰ ਲਾਂ ਫਿਰ ਵੀ ਤੁਸੀਂ ਉੱਥੇ ਮੈਨੂੰ ਮਾੜਾ ਹੀ ਸਮਝਣਾ। ਪਰ ਜਿੰਨਾ ਤੁਸੀਂ ਸੋਚਦੇ ਹੋ ਨਾ, ਇੰਨੀ ਮਾੜੀ ਨਹੀਂ ਹੈਗੀ ਮੈਂ। ਮੇਰੇ ਮਾਂ-ਬਾਪ ਨੇ ਮੈਨੂੰ ਇੱਕੋ ਗੱਲ ਸਿਖਾਈ ਸੀ ਵੀ ਪੁੱਤ, ਸਹੁਰੇ ਘਰੇ ਜਾ ਕੇ ਨਾ ਕਦੇ ਵੀ ਉਹਨਾਂ ਨੂੰ ਸੱਸ ਸਹੁਰਾ ਨਹੀਂ ਸਮਝਣਾ, ਮਾਂ-ਬਾਪ ਵਾਂਗੂ ਪਿਆਰ ਕਰਨਾ ਜਿਵੇਂ ਤੂੰ ਸਾਨੂੰ ਕਰਦੀ ਆ, ਤੇ ਕਦੇ ਕੋਈ ਲਾਂਭਾ ਨਹੀਂ ਦਵਾਉਣਾ ਹੈਗਾ। ਪਰ ਮੰਮੀ, ਤੁਸੀਂ ਮੈਨੂੰ ਗੱਲ-ਗੱਲ ਤੇ ਨਾ ਇੱਕ ਨੂੰਹ ਹੋਣ ਦਾ ਅਹਿਸਾਸ ਕਰਵਾ ਦਿੰਦੇ ਹੋ।
ਬਹੁਤ ਔਖੀਆਂ ਨੇ ਇਹ ਗੱਲਾਂ ਨਿਭਾਉਣੀਆਂ ਜਿਹੜੀਆਂ ਕਰਦੀਆਂ। ਉਹ ਦੇਖ ਲੈ, ਇੱਕ ਜੱਗੀ ਦੇ ਘਰ ਵਾਲੀ ਆ, ਆਪਣੀ ਸੱਸ ਦੀ ਇੰਨੀ ਸੇਵਾ ਕਰਦੀ ਆ, ਇੱਕ ਆਹ ਸਾਡੇ ਵਾਲੀ ਆ, ਲੜਾਈਆਂ ਕਰਾਉਣ ਤੋਂ ਬਿਨਾਂ ਇਹਦੇ ਕੋਲ ਕੋਈ ਕੰਮ ਨਹੀਂ।
ਮੰਮੀ, ਫਿਰ ਤੁਸੀਂ ਉਹਨਾਂ ਨਾਲ ਹੀ ਰਲ ਜਾਓ ਜਾ ਕੇ, ਮੈਂ ਤਾਂ ਤੁਹਾਡਾ ਕੋਈ ਕੰਮ ਕਰਦੀ ਨਹੀਂ ਹੈਗੀ।
ਆਹੋ, ਤੈਨੂੰ ਤਾਂ ਐ ਵੀ ਛੇਤੀ ਬੁੜੀ ਨਿਕਲੇ ਇੱਥੇ, ਮੈਂ ਰਹਾ ਖੁੱਲੀ ਚੌੜੀ ਹੋ ਕੇ, ਐ ਨਹੀਂ ਮੈਂ ਨਿਕਲਦੀ, ਹਜੇ ਅਸੀਂ ਘਰ ਦੇ ਮਾਲਕ ਬੈਠੇ ਆ।
ਉਹ ਮਾਂ, ਤੂੰ ਕਿਉਂ ਵੀ ਗੱਲ ਬਣਾ ਲੈਂਦੀ ਆ? ਦੀਪੀ ਨੇ ਤੈਨੂੰ ਕਦੋਂ ਕਿਹਾ ਵੀ ਤੂੰ ਘਰ ਛੱਡ ਕੇ ਜਾ? ਇਹਦਾ ਜਮਾਂ ਹੀ ਸਾਰਾ ਕੰਮ ਕਰਦੀ ਹੈਗੀ। ਤੇ ਰਹੀ ਗੱਲ ਭਾਬੀ ਦੀ, ਮਾਸੀ ਦੇਖ ਲੈ ਉਹਨੂੰ ਕਿੰਨਾ ਪਿਆਰ ਕਰਦੀ ਆ, ਉਹ ਨਾਲ ਲੜਦੀ ਨੀ ਹੈਗੀ। ਇੱਕ ਤੂੰ ਆ, ਸਾਰਾ ਦਿਨ ਇਹਨਾਂ ਕਲੇਸ਼ ਪਾਈ ਰੱਖਦੀ ਹੈਗੀ। ਹੁਣ ਦੱਸ ਇਹ ਵਿਚਾਰੀ ਕੀ ਕਰੇ?
ਹੋ ਗਏ ਸ਼ੁਰੂ, ਇਹ ਨਾ ਟਿੱਕੇ ਬੈਠਣਾ। ਓਏ ਆ ਕੀ ਕਾਵਾਂ ਰੌਲੀ ਪਾਈ ਹੈ ਤੁਸੀਂ? ਕਹਤਾ ਟਿਕ ਜਾ ਕਰੋ, ਉਹ ਆਵਾਜ਼ ਸੁਣਦੀ ਹੈ ਬਾਹਰ ਤੱਕ। ਸ਼ਰਮ ਸ਼ੰਕ ਕਰ ਲਿਆ ਕਰੋ ਮਾੜੀ ਮੋਟੀ।
ਉਹ ਬਾਪੂ ਯਾਰ ਕੀ ਕਰਾਂ, ਆ ਬੇਬੇ ਆ ਗਈ, ਫੇਰ ਲੜਨ ਲੱਗ ਰਹੀ ਹੈਗੀ ਹੁਣ ਦੀਪੀ ਨਾਲ ਆ।
ਦੀਪੀ ਜਾ ਪੁੱਤ, ਤੂੰ ਅੰਦਰ ਬਾਹਰ ਜਾ, ਇਹ ਤਾਂ ਹੀ ਬੋਲੀ ਜਾਂਦੀ ਹੈ।
ਆਹੋ, ਮੈਂ ਤਾਂ ਉਹੀ ਬੋਲੀ ਜਾਂਦੀ ਆ, ਇਹ ਤਾਂ ਇਹਦੇ ਮਗਰ ਲੱਗਿਆ ਹੀ ਹੋਇਆ, ਤੁਸੀਂ ਵੀ ਰਲ ਜਾਓ ਹੁਣ ਇਹਨਾਂ ਨਾਲ ਹੀ।
ਉਹ ਬੇਬੇ, ਮਗਰ ਲੱਗਣ ਨੂੰ ਮੈਂ ਕੀ ਮਗਰ ਲੱਗ ਗਿਆ ਇਹਦੇ?
ਮਗਰ ਹੀ ਲੱਗਿਆ ਹੋਇਆ, ਤੋਤੇ ਵਾਂਗੂ ਤਾਂ ਸਾਰਾ ਦਿਨ ਨਾਂ ਜਪਦਾ ਇਹਦਾ।
ਉਹ ਬੇਬੇ, ਮੇਰੇ ਘਰ ਵਾਲੀ ਹੈਗੀ, ਜੇ ਮੈਂ ਉਹਦੇ ਘਰ ਵਾਲੀ ਦਾ ਨਾਂ ਲੈਤਾ, ਇਹ ਚ ਕੀ ਗਲਤ ਗੱਲ ਕਰਤੀ ਮੈਂ ਤਾਂ ਦੱਸ ਦੇ।
ਜਾ ਪੁੱਤ, ਅੰਦਰ ਬਾਹਰ ਜਾਓ ਤੁਸੀਂ, ਜਾਓ।
ਆਜੋ ਜੀ, ਬਹੁਤ ਹੋ ਗਿਆ ਹੁਣ, ਬਹੁਤ ਸੁਣ ਲਈ ਮੰਮੀ ਦੀਆਂ।
ਜਾ ਜਾ ਧੀਏ। ਉਹ ਤੂੰ ਕਹਤਾ ਸ਼ਾਂਤ ਰਹਿ ਜਾ ਕਰ, ਤੂੰ ਕਿਉਂ ਨਹੀਂ ਸਿਆਣੀ ਬਣਦੀ? ਆ ਤੇਰੇ ਖੋਪੜੇ ਤੇ ਕਦੋਂ ਪਊਗੀ?
ਉਹ ਸਵੇਰ ਦੇ ਅੰਦਰ ਹੀ ਬੜੀ ਹੋਈ ਆ, ਹੁਣ ਬਾਹਰ ਦਾ ਫੇਰ ਕਹਿ ਕੇ ਕੰਮ ਸਾਰਾ ਮੈਂ ਨੌਕਰ ਰੱਖੀ ਹੋਈ ਆ ਤੁਹਾਡੀ ਇੱਥੇ।
ਉਹ ਬਥੇਰੀ ਸਿਆਣੀ ਐ, ਸਾਰੇ ਕੰਮ ਕਰਦੀ ਐ, ਮੈਨੂੰ ਤਾਂ ਕਦੇ ਪੁੱਠੀ ਬੋਲੀ ਨਹੀਂ ਗੀ, ਤੈਨੂੰ ਹੀ ਬੋਲਦੀ ਐ, ਤੂੰ ਹੀ ਇਹੋ ਜਿਹੀ ਆ।
ਆ ਦੇਖ ਲਓ ਕਿਵੇਂ ਰੰਨ ਦਾ ਚਮਚਾ ਬਣਿਆ ਪਿਆ, ਮਾੜਾ ਜਿਹਾ ਕਹਿਣ ਤੇ ਉਹਦੀ ਲੈ ਗਿਆ ਅੰਦਰ।
ਉਹ ਤੂੰ ਸਿਆਣੀ ਬਣ ਜਾ, ਤੂੰ ਸਿਆਣੀ ਬਣ ਜਾ, ਐ ਨਹੀਂ ਘਰ ਚੱਲਦੇ ਹੁੰਦੇ। ਫਿਰ ਗੁੱਤ ਪਟਾਵੇਂਗੀ ਤੂੰ ਆਪਦੀ, ਫਿਰ ਕਹਵੇਂਗੀ ਮੂਹਰੇ ਬੋਲਦੀ ਆ। ਅੱਜ ਤਾਂ ਮੂਹਰੇ ਨਹੀਂ ਬੋਲਦੀ, ਤੇਰਾ ਸਤਿਕਾਰ ਕਰਦੀ ਐ। ਆਪਦੇ ਸਾਰੇ ਹੁੰਦਾ ਸਾਰਾ ਕੁਝ, ਮਾਨ ਸਤਿਕਾਰ ਕਰਵਾਉਣਾ।
ਨਾ ਕਿੰਨਾ ਕੁ ਬਰਦਾਸ਼ਤ ਕਰਾਂ ਮੈਂ, ਸਾਰਾ ਦੁੱਧ ਨਿਕਲ ਕੇ ਚੁੱਲ੍ਹੇ 'ਚ ਪੈ ਗਿਆ।
ਉਹ ਨਿਆਣੀ ਆ, ਸਮਝੂ ਨਾ। ਮੈਂ ਤੂੰ ਐਂ ਦੱਸ, ਜਦੋਂ ਤੂੰ ਆਈ ਸੀ ਨਵੀਂ ਨਵੀਂ, ਤੂੰ ਕਿਹੜੇ ਕੰਮ ਕਰਦੀ ਸੀ? ਸਾਰਾ ਕੁਝ ਮੇਰੀ ਮਾਂ ਨੇ ਤੈਨੂੰ ਸਿਖਾਇਆ, ਸਿਖਾਇਆ ਨਹੀਂ ਸੀਗਾ?
ਤੁਹਾਡੇ ਤਾਂ ਸਾਰੇ ਟੱਬਰ ਨੇ ਮੇਰੀ ਕਦਰ ਨਹੀਂ ਕਰੀ। ਤੁਹਾਡੀ ਮਾਂ ਤਾਂ ਚਾਰ ਵਜੇ ਉੱਠ ਕੇ ਮੈਨੂੰ ਚੁੱਲ੍ਹੇ ਤੇ ਚੜਾ ਦਿੰਦੀ ਤੀ, ਕਰੀ ਜਾ ਸਾਰਾ ਕੰਮ ਡੰਗਰਾਂ ਪਸ਼ੂਆਂ ਦਾ ਵੀ, ਨਾਲੇ ਅੱਜ ਕੱਲ੍ਹ ਦੀਆਂ ਕਰ ਲੈਣਗੀਆਂ।
ਉਹ ਤੇਰੇ ਨਹੀਂ ਖੋਪੜੇ 'ਚ ਪੈਂਦੀ, ਸਾਰਾ ਦਿਨ ਸੋਹਣੀ ਖੜੀ ਰੱਖਦੀ ਆ ਘਰੇ। ਨਾਲੇ ਆਹ ਗੱਲਾਂ ਚੰਗੀਆਂ ਨਹੀਂ, ਸਿਆਣੀ ਬਣ ਜਾ ਸਿਆਣੀ।
ਮੈਥੋਂ ਨਹੀਂ ਕਿਸੇ ਨਾਲ ਪਿਆਰ ਨਾਲ ਗੱਲ ਹੁੰਦੀ, ਜਿਹੋ ਜਿਹਾ ਮੇਰੇ ਨਾਲ ਕੋਈ ਵਰਤੂ ਮੈਂ ਤਾਂ ਉਹੋ ਜਿਹੀ ਵਰਤੂੰ ਅਗਲੇ ਨਾਲ।
ਜੇ ਤੇਰੇ ਆਹੀ ਲੱਛਣ ਰਹੇ ਨਾ, ਘਰ ਪੱਟ ਲੇਂਗੀ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਇਹ ਘਰ ਵਸਾਉਣ ਵਾਲੀਆਂ ਗੱਲਾਂ ਨਹੀਂ ਹੈਗੀਆਂ ਜਿਹੜੀਆਂ ਤੂੰ ਕਰਦੀ ਆ।
ਤੁਸੀਂ ਤਾਂ ਸਾਰੀ ਉਮਰ ਨਹੀਂ ਮੇਰੀ ਸੁਣੀ, ਹੁਣ ਕੀ ਸੁਣੋਗੇ?
ਉਹ ਸਾਰੀ ਉਮਰ ਮੈਂ ਹੀ ਕੱਟ ਗਿਆ ਤੇਰੇ ਨਾਲ, ਜੇ ਕੀ ਹੋਰ ਹੁੰਦਾ ਨਾ ਤੈਨੂੰ ਦੂਜੇ ਦਿਨ ਭਜਾ ਦਿੰਦਾ। ਇਹ ਤਾਂ ਮੇਰੀ ਨਿਮਰਤਾ ਹੈ ਜਿਹੜਾ ਤੂੰ ਹੁਣ ਤੱਕ ਬੈਠੀ ਹੈਗੀ।
ਹਾਏ ਹਾਏ, ਹਵਾ ਹੀ ਕਿੰਨੀ ਚੱਲੀ ਜਾਂਦੀ ਹੈ। ਚੱਲ ਇੱਕ ਵਾਰ ਇੰਨਾ ਕੁ ਝਾੜੂ ਲਾ ਦਿੰਨੀ ਆ, ਮੁੜ ਕੇ ਆ ਕੇ ਲਾ ਲੂੰਗੀ। ਨਾਲੇ ਹੁਣ ਬਾਕੀ ਕੰਮ ਤਾਂ ਨਿਬੜੇ ਪਏ ਆ। ਐਂ ਕਰਦੀ ਆ, ਇਹਨਾਂ ਨੂੰ ਪੁੱਛਦੀ ਆ ਵੀ ਚੱਲੀਏ ਸ਼ਹਿਰ, ਕੱਲ ਤਾਂ ਕਹਿੰਦੇ ਸੀ ਵੀ ਸ਼ਾਪਿੰਗ ਕਰਾ ਲਿਆਉਂਗਾ। ਦੇਖਦੀ ਆ ਜਾਂਦੇ ਆ ਕਿ ਨਹੀਂ। ਹਾਲੇ ਬਿਸਤਰੇ 'ਚ ਹੀ ਬੈਠੇ ਨੇ, ਮੈਨੂੰ ਤਾਂ ਐਂ ਸੀ ਵੀ ਤੁਸੀਂ ਉੱਠ ਗਏ ਹੋਵੋਗੇ। ਤੇ ਮੈਂ ਤੁਹਾਨੂੰ ਐਂ ਪੁੱਛਦੀ ਸੀ ਵੀ ਅੱਜ ਤੁਸੀਂ ਘਰੇ ਹੀ ਹੋ?
ਉਹ ਮੈਂ ਤਾਂ ਘਰੀ ਆ ਦੀਪੀ, ਮੈਂ ਕਿੱਥੇ ਜਾਣਾਗਾ? ਕਿਉਂ, ਕੰਮ ਸੀ ਕੋਈ ਤੈਨੂੰ?
ਲੈ ਕਹਿੰਦੇ ਕੰਮ ਸੀ। ਹਾਂ, ਆਪ ਗੱਲ ਕਹਿ ਕੇ ਨਾ ਆਪ ਹੀ ਭੁੱਲ ਜਾਂਦੇ ਮੁੜ ਕੇ।
ਮੈਂ ਕੋਈ ਗੱਲ ਕਹੀ ਸੀ ਤੈਨੂੰ? ਕੀ ਗੱਲ ਕਹੀ ਸੀ ਮੈਂ? ਮੇਰੇ ਤਾਂ ਯਾਦ ਨਹੀਂ ਹੈਗੀ ਯਾਰ।
ਬਸ ਫਿਰ ਮੈਨੂੰ ਆਹੀ ਗੱਲਾਂ ਤੇ ਗੁੱਸਾ ਆਉਂਦਾ। ਕੱਲ ਤੁਸੀਂ ਕਹਿਣਾ ਨਹੀਂ ਸੀਗਾ ਵੀ ਮੈਂ ਸ਼ਾਪਿੰਗ ਕਰਵਾ ਕੇ ਲੈ ਕੇ ਆਉਂਗਾ?
ਓਏ ਅੱਛਾ ਅੱਛਾ, ਹਾਂ ਆ ਗਈ ਯਾਦ। ਉਹ ਬਾਗ ਚੱਲਦੇ ਆਪਾਂ, ਤੂੰ ਨਿਬੇੜ ਦੇ ਕਰਦੇ ਕੰਮ?
ਮੈਂ ਸਾਰੇ ਕੰਮ ਨਿਬੇੜ ਲਏ ਤੇ ਹੁਣ ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਣੀ ਹੈ, ਫਿਰ ਮੈਂ ਤਿਆਰ ਹੋ ਜਾਊਂਗੀ, ਨਾਲ ਤੁਸੀਂ ਤਿਆਰ ਹੋ ਜਾਓ।
ਹਾਂ, ਮੈਨੂੰ ਤੂੰ ਚੱਲ ਲਿਆ ਦੇ, ਮੈਂ ਹੁੰਨਾ ਯਾਰ ਤਿਆਰ ਆ।
ਹਾਂਜੀ।
ਅੱਛਾ, ਮੈਂ ਵੀ ਕਹਾਂ ਅੱਜ ਸਵੇਰੇ ਸਵੇਰੇ ਕਿਵੇਂ ਕੰਮ ਨਿਬੜ ਗਏ। ਸ਼ਹਿਰ ਲੈ ਕੇ ਜਾ ਰਿਹਾ ਉਹਨੂੰ, ਦੇਖ ਸਹੀ, ਜਾਣ ਮੈਂ ਵੀ ਨਹੀਂ ਦਿੰਦੀ, ਪਰ ਮੈਂ ਅਜੇ ਕਰਾਂ ਕੀ?
ਹੋ ਗਈ ਦੀਪੀ ਤਿਆਰ?
ਹਾਂਜੀ, ਬਸ ਤਿਆਰੀ ਆ, ਚਲਿਏ।
ਕੀ ਗੱਲ, ਅੱਜ ਬਾਹਲੀ ਸੋਹਣੀ ਜੀ ਲੱਗੀ ਜਾਂਦੀ ਆ।
ਉਹ ਬਸ ਕਰੋ, ਤੁਸੀਂ ਨਾ ਨਜ਼ਰ ਨਾ ਲਾ ਦਿਓ ਮੈਨੂੰ।
ਉਹ ਮੇਰੀ ਨਜ਼ਰ ਨਹੀਂ ਲੱਗਦੀ ਹੈਗੀ ਤੈਨੂੰ।
ਅੱਛਾ ਜੀ, ਤੁਹਾਨੂੰ ਕਿਵੇਂ ਪਤਾ ਵੀ ਤੁਹਾਡੀ ਨਜ਼ਰ ਨਹੀਂ ਲੱਗਦੀ ਮੈਨੂੰ?
ਹਾਂਜੀ। ਉਹ ਮੈਂ ਤਾਂ ਤੇਰੇ ਸਲਾਮਤ ਰਹਿਣ ਦੀਆਂ ਅਰਦਾਸਾਂ ਕਰਦਾ ਰਹਿਣਾ, ਮੇਰੀ ਨਜ਼ਰ ਕਿਵੇਂ ਲੱਗ ਰਹੀ ਤੈਨੂੰ ਐਂ ਦੱਸ।
ਚਲੋ ਚੱਲੀਏ, ਟਾਈਮ ਬਹੁਤ ਹੋ ਗਿਆ।
ਵੇ ਗੁਰੀ ਪੁੱਤ।
ਉਹ ਆ ਬੇਬੇ ਨੂੰ ਕੀ ਹੋਇਆ ਯਾਰ ਹੁਣ, ਇਹ ਕਿਉਂ ਆਵਾਜ਼ ਮਾਰੀ ਜਾਂਦੀ ਆ?
ਚਲ ਤੁਸੀਂ ਪੁੱਛ ਲਓ ਜਾ ਕੇ, ਐਵੇਂ ਜੇ ਨਾ ਗਏ ਫਿਰ ਪਤਾ ਨਹੀਂ ਕੀ ਕੁਝ ਬੋਲਣਗੇ।
ਚੱਲ ਤੈਨੂੰ ਲਾਉਣਾ ਜਿਹੜਾ ਸੁਰਖੀ ਬਿੰਦੀ ਲਾ ਲਾ, ਇਤਨੇ ਮੈਂ ਜਾ ਕੇ ਆਉਣਾ ਬੇਬੇ ਕੋਲੇ।
ਠੀਕ ਹੈ,
ਵੇ ਆ ਜਾ ਪੁੱਤ, ਮੇਰੀ ਵੀ ਗੱਲ ਸੁਣ ਲਾ।
ਓਏ ਹਾਂ ਮਾਂ, ਕੀ ਹੋਇਆ ਤੈਨੂੰ? ਨਾਲੇ ਆ ਕਿਉਂ ਸਰਜਾ ਬੰਨਿਆ ਤੈਂ?
ਵੇ ਪੁੱਤ, ਮੇਰਾ ਸਿਰ ਬੜਾ ਪੱਟੀ ਜਾਂਦਾ, ਮੈਨੂੰ ਤਾਂ ਇਹ ਲੱਗਦਾ ਜਿਵੇਂ ਮੈਨੂੰ ਬੁਖਾਰ ਹੋਇਆ ਪਿਆ।
ਉਹ ਲਿਆ ਬੇਬੇ। ਉਹ ਕੋਈ ਮਾਂ ਤੈਨੂੰ ਬੁਖਾਰ ਨਹੀਂ ਹੋਇਆ, ਬਾਂਹ ਤਾਂ ਤੇਰੀ ਠੰਡੀ ਪਈ ਹੈਗੀ ਆ, ਧੁੱਪ ਕਰਕੇ ਸਿਰ ਦੁਖਣ ਲੱਗ ਗਿਆ ਹੋਊਗਾ ਤੇਰਾ।
ਵੇ ਨਹੀਂ ਪੁੱਤ, ਬੁਖਾਰ ਮੈਨੂੰ ਹੈਗਾ, ਮੈਨੂੰ ਹੁਣੀ ਹੁਣੀ ਉਲਟੀ ਆ ਕੇ ਹਟੀ ਆ।
ਉਹ ਕੋਈ ਨਾ ਬੇਬੇ, ਤੈਨੂੰ ਮੈਂ ਆ ਕੇ ਦਵਾਈ ਦਵਾ ਲਿਆਉਂਗਾ। ਹੁਣ ਤਾਂ ਮੈਂ ਦੀਪੀ ਨਾਲ ਸ਼ਹਿਰ ਜਾ ਕੇ ਆਉਣਾਗਾ।
ਵੇ ਪੁੱਤ, ਪਹਿਲਾਂ ਮੈਨੂੰ ਦਵਾਈ ਦਵਾ ਲਿਆ, ਆਪਾਂ ਘੰਟੇ ਕੁ ਚ ਮੁੜ ਆਵਾਂਗੇ, ਫਿਰ ਤੁਸੀਂ ਵਗ ਜਾਓ, ਮੈਂ ਕਿਹੜਾ ਰੋਕਦੀ ਆ ਤੁਹਾਨੂੰ।
ਚਲਿਏ ਜੀ ਆਪਾਂ।
ਮੰਮੀ
ਕੀ ਹੋਇਆ ਮੰਮੀ ਨੂੰ?
ਆ ਮੰਮੀ ਬਿਮਾਰ ਹੋ ਗਏ।
ਆਏ ਕਿ ਕੀ ਹੋ ਗਿਆ ਮੰਮੀ ਤੁਹਾਨੂੰ?
ਪਤਾ ਨਹੀਂ ਪੁੱਤ, ਆ ਬੈਠੀ ਬੈਠੀ ਚੰਗੀ ਭਲੀ ਮੈਂ ਤਾਂ ਬਿਮਾਰ ਹੋ ਗਈ।
ਉਹ ਫਿਰ ਕੀ ਹੋ ਗਿਆ ਜੀ? ਤੁਸੀਂ ਮੰਮੀ ਨੂੰ ਦਵਾਈ ਦਵਾ ਲਿਓ ਜਾ ਕੇ।
ਓਏ ਮੈਂ ਕਿਹਾ ਸੀਗਾ ਇਹਨੂੰ ਵੀ ਮੈਂ ਤੈਨੂੰ ਆ ਕੇ ਦਵਾਈ ਦਵਾ ਲਿਆਉਂਗਾ, ਘਰੇ ਕੋਈ ਗੋਲੀ ਪਈ ਉਹਦੀ ਪਿਓ ਲੈ ਲੈਣ ਇੰਨੇ ਯਾਰ।
ਲੈ ਘਰੇ ਦਵਾਈ ਪਈ ਹੂੰ, ਉਹਨਾਂ ਨੂੰ ਕੀ ਪਤਾ ਮੰਮੀ ਕਿੰਨੇ ਬਿਮਾਰ ਹੋ ਜਾਣ। ਤੁਸੀਂ ਇਹਨਾਂ ਨੂੰ ਦਵਾਈ ਦਵਾ ਲਿਓ, ਕੋਈ ਨਾ ਪਤਾ ਫਿਰ ਜਾ ਆਵਾਂਗੇ।
ਲੈ ਪੁੱਤ, ਤੁਸੀਂ ਵੀ ਕਹੋਗੇ ਮੰਮੀ ਜਾਣ ਕੇ ਬਿਮਾਰ ਹੋ ਗਈ, ਤੁਹਾਡੇ ਕੰਮ 'ਚ ਵੀ ਡਿੱਕਾ ਪਾਤਾ ਮੈਂ ਤਾਂ।
ਹਾਂ ਮੰਮੀ, ਕਿਵੇਂ ਦੀ ਗੱਲਾਂ ਕਰੀ ਜਾਂਦੇ ਹੋ? ਅਸੀਂ ਤਾਂ ਕੋਈ ਨਾ ਬਾਅਦ 'ਚ ਵੀ ਜਾ ਆਵਾਂਗੇ, ਪਰ ਤੁਹਾਨੂੰ ਦਵਾਈ ਦਵਾਉਣਾ ਪਹਿਲਾਂ ਜ਼ਰੂਰੀ ਆ।
ਚੱਲ ਐਂ ਕਰ ਦੀਪੀ, ਮੇਰਾ ਪਰਸ ਲਿਆ ਕੇ ਦੇ ਯਾਰ, ਮੈਂ ਮੰਮੀ ਨੂੰ ਦਵਾਈ ਦਵਾ ਕੇ ਲਿਆਉਣਾ।
ਹਾਂਜੀ, ਮੈਂ ਲਿਆਉਣੀ ਪਰਸ ਤੁਹਾਡਾ।
ਚੱਲ ਮਾਂ ਆਇਆ, ਤੈਨੂੰ ਦਵਾਈ ਦਵਾ ਕੇ ਲਿਆਵਾਂ, ਹੋ ਖੜੀ ਤੂੰ ਵੀ।
ਲਿਆ ਵੀ ਕੰਮ ਨਿਬੇੜਤਾ। ਅੱਜ ਘਰ ਵਿੱਚ ਇੰਨੀ ਸ਼ਾਂਤੀ, ਕਿੱਧਰ ਗਏ ਨੇ ਸਾਰੇ? ਗੁਰੀ, ਓਏ ਗੁਰੀ,
ਹਾਂਜੀ ਡੈਡੀ ਜੀ।
ਉਹ ਉਹ ਪੁੱਤ ਘਰ ਵਿੱਚ ਇੰਨੀ ਸ਼ਾਂਤੀ, ਅੱਜ ਕਿੱਥੇ ਗਏ? ਨਾਲੇ ਤੁਸੀਂ ਸ਼ਹਿਰ ਜਾਣਾ ਸੀ ਅੱਜ, ਤੁਸੀਂ ਕਿਉਂ ਨਹੀਂ ਗਏ?
ਦੱਸਦੀ ਹਾਂ ਡੈਡੀ ਜੀ, ਘਰੇ ਕੋਈ ਨਹੀਂ ਹੈਗਾ, ਨਾ ਹੀ ਗੁਰੀ ਤੇ ਨਾ ਹੀ ਮੰਮੀ, ਕਿਉਂਕਿ ਮੰਮੀ ਨੂੰ ਬੁਖਾਰ ਹੋ ਗਿਆ ਸੀ ਤੇ ਗੁਰੀ ਉਹਨਾਂ ਨੂੰ ਦਵਾਈ ਦਵਾਉਣ ਗਏ ਨੇ।
ਹੈ ਬਿਮਾਰ ਹੋ ਗਈ? ਠੀਕ ਤਾਂ ਹੈ? ਕੀ ਹੋ ਗਿਆ ਉਹਨੂੰ?
ਮੰਮੀ ਨੂੰ ਇੱਕਦਮ ਬੁਖਾਰ ਹੋ ਗਿਆ, ਫਿਰ ਮੈਂ ਗੁਰੀ ਨੂੰ ਕਹਿਤਾ ਵੀ ਤੁਸੀਂ ਮੰਮੀ ਨੂੰ ਦਵਾਈ ਦਵਾ ਲਿਓ, ਆਪਾਂ ਸ਼ਹਿਰ ਕਿਸੇ ਫੇਰ ਦਿਨ ਵਗ ਜਾਂਗੇ।
ਅੱਛਾ ਚਲ ਕੋਈ ਗੱਲ ਨਹੀਂ ਪੁੱਤ, ਉਹ ਆ ਜਾਣਗੇ। ਨਾਲੇ ਇੰਨੀ ਧੁੱਪ ਪੈ ਰਹੀ ਹੈ, ਤੂੰ ਵੀ ਆਰਾਮ ਕਰ ਲੈ ਪੁੱਤ, ਬਹੁਤ ਗਰਮੀ ਹੈਗੀ।
ਕੋ- ਕੋਈ ਗੱਲ ਨਹੀਂ ਡੈਡੀ ਜੀ, ਕਰ ਲੈਂਦੀ ਹਾਂ। ਤੇ ਤੁਸੀਂ ਹੁਣ ਜਾਣਾ ਕਿਤੇ ਡੈਡੀ?
ਬਸ ਮੈਂ ਵੀ ਚੱਲਿਆ ਥੋੜਾ ਕੰਮ ਕਾਜ, ਠੀਕ ਹੈ? ਹਾਂ ਨਾਲੇ ਉਹ ਆ ਜਾਣਗੇ, ਠੀਕ ਹੈ ਪੁੱਤ, ਕਰ ਲੈ ਆਰਾਮ ਤੂੰ।
ਠੀਕ ਹੈ ਡੈਡੀ ਜੀ। ਠੀਕ ਹੈ ਜੀ।
ਦੇਖ ਨੂੰਹ ਰਾਣੀ ਕਿੰਨੀ ਸਿਆਣੀ ਆ, ਕਿੰਨਾ ਪਿਆਰ ਦਿੰਦੀ ਆ। ਉਹ ਬਿਮਾਰ ਹੋ ਗਈ, ਉਹਦਾ ਕਿੰਨਾ ਫਿਕਰ ਕਰਦੀ ਆ। ਦਿਲੋਂ ਜਮੀ ਨਹੀਂ ਇਹਦਾ ਫਿਕਰ ਕਰਦੀ, ਕਿੰਨਾ ਇਹਨੂੰ ਗੁੱਸੇ ਨਾਲ ਬੋਲਦੀ ਆ, ਕਿੰਨਾ ਤੰਗ ਕਰਦੀ ਆ। ਮੈਨੂੰ ਪਤਾ ਹੈ ਉਹਨੇ ਜ਼ਰੂਰ ਕੋਈ ਪਖੰਡ ਕੀਤਾ ਹੋਣਾ। ਜੇ ਪਖੰਡ ਉਹਨੇ ਕੀਤਾ ਨਾ, ਤਾਂ ਇਹਦਾ ਛਿੱਟਾ ਉਹਨੂੰ ਭੁਗਤਣਾ ਪੈਣਾ। ਕਹਿੰਦੇ ਨੇ ਜੈਸੀ ਕਰਨੀ ਵੈਸੀ ਭਰਨੀ। ਕੋਈ ਨਾ, ਜੇ ਤੂੰ ਪਖੰਡ ਕਰਦੀ ਆ ਨਾ, ਤੇਰੇ ਅੱਗੇ ਆਉਣਗੀਆਂ ਸਾਰੀਆਂ, ਤੂੰ ਜਿਹੜਾ ਨੂੰਹ ਨੂੰ ਤੰਗ ਕਰਦੀ ਆ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ? ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਮੰਮੀ, ਮੈਂ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਹਾਂ ਠੀਕ ਆ ਪੁੱਤ, ਠੀਕ ਆ। ਹੋਰ
ਹੋਰ ਘਰੇ ਕਿਵੇਂ ਸਾਰੇ?
ਸਾਰੇ ਠੀਕ ਨੇ ਪੁੱਤ। ਤੇਰਾ ਭਾਈ ਸਕੂਲ ਗਿਆ ਹੋਇਆ ਤੇ ਤੇਰਾ ਬਾਪੂ ਉਧਰ ਝੋਨਾ ਲਾਉਣ ਦੀ ਤਿਆਰੀ ਕਰਦਾ ਫਿਰਦਾ।
ਅੱਛਾ ਅੱਛਾ ਮੰਮੀ।
ਤੇ ਕੁੜੇ ਤੂੰ ਤਾਂ ਜਮੀ ਭੁੱਲ ਭੁਲਾ ਗਈ, ਫੋਨ ਫਾਨ ਵੀ ਨਹੀਂ ਕਰਦੀ।
ਉਹ ਨਹੀਂ ਨਹੀਂ ਮੰਮੀ, ਤੁਹਾਨੂੰ ਪਤਾ ਹੀ ਆ ਹੁਣ ਘਰ ਦੇ ਕੰਮਾਂ ਕਾਰਾਂ 'ਚ ਬਿਜ਼ੀ ਰਹਿੰਦੀ ਹਾਂ ਮੈਂ।
ਅੱਛਾ।
ਹਾਂਜੀ।
ਪੁੱਤ ਬਾਹਲਾ ਕੰਮ ਤਾਂ ਨਹੀਂ ਤੈਥੋਂ ਕਰਾਉਂਦੇ?
ਨਹੀਂ ਨਹੀਂ ਮੰਮੀ, ਮੇਰੇ ਤੋਂ ਬਾਹਲਾ ਕੰਮ ਨਹੀਂ ਕਰਾਉਂਦੇ ਹੈਗੇ, ਨਾਲੇ ਮੇਰੇ ਤਾਂ ਸੱਸ ਹੀ ਬਹੁਤ ਚੰਗੀ ਆ, ਮੇਰੇ ਨਾਲ ਲੱਗ ਕੇ ਕੰਮ ਕਰਵਾ ਦਿੰਦੇ ਆ।
ਚੱਲ ਠੀਕ ਆ ਪੁੱਤ, ਉਹ ਤਾਂ ਸੋਹਣੀ ਗੱਲ ਆ। ਚੱਲ ਕੰਮ ਤਾਂ ਆਪਣਾ ਕਰਮ ਹੁੰਦੇ ਆ ਧੀਏ। ਹੈਂ, ਚਲੋ ਕੋਈ ਨਾ, ਤੇਰੀ ਸੱਸ ਨੇ ਤਾਂ ਮੈਨੂੰ ਕਿਹਾ ਸੀ ਧੀ ਬਣਾ ਕੇ ਰੱਖੂੰਗੀ ਮੈਂ।
ਹਾਂਜੀ। ਹਾਂ ਹਾਂਜੀ ਹਾਂਜੀ ਮੰਮੀ, ਉਹ ਤਾਂ ਮੈਨੂੰ ਬਹੁਤ ਪਿਆਰ ਕਰਦੇ ਆ, ਕੋਈ ਗੱਲ ਕਹਿਣ ਨਹੀਂ ਦਿੰਦੇ ਹੈਗੇ, ਜਿਹੜੀ ਵੀ ਚੀਜ਼ ਮੰਗ ਲਾਂ ਪਹਿਲਾਂ ਹਾਜ਼ਰ ਕਰ ਦਿੰਦੇ ਆ।
ਨਾ ਮੈਨੂੰ ਤੇਰੀ ਸੱਸ ਤੇ ਐਂ ਤਾਂ ਯਕੀਨ ਆ ਪੁੱਤ।
ਚੱਲ ਮੰਮੀ, ਮੈਂ ਫਿਰ ਕਰਦੀ ਹਾਂ, ਮੈਂ ਨਾ ਕੱਪੜੇ ਧੋਈ ਜਾਂਦੀ ਸੀਗੀ।
ਚੰਗਾ ਪੁੱਤ, ਧਿਆਨ ਰੱਖੀ ਆਪਦਾ, ਗੱਲ ਗੁੱਲ ਕਰ ਲਿਆ ਕਰ ਨਾਲੇ।
ਠੀਕ ਆ ਮੰਮੀ।
ਚੰਗਾ ਪੁੱਤ।
ਚੁੰਨੀ ਨਾ ਖਸਾ ਕਰ, ਕੋਈ ਡਾਇਲੋਗ ਬੋਲ ਦੇ।
ਹੁਣ ਮੈਂ ਮਾਂ ਨੂੰ ਕਿਵੇਂ ਦੱਸਾਂ ਵੀ ਇਹ ਮੇਰੇ ਤੋਂ ਸਾਰੇ ਕੰਮ ਮੇਰੇ ਤੋਂ ਹੀ ਕਰਵਾਉਂਦੇ ਆ, ਆਪ ਤਾਂ ਕੋਈ ਕੰਮ ਕਰਦੇ ਨਹੀਂ ਹੈਗੇ। ਇਹ ਤਾਂ ਸਿਰਫ ਕਹਿ ਕੇ ਗਏ ਸੀ ਵੀ ਧੀਆਂ ਵਾਂਗੂ ਰੱਖਾਂਗੇ, ਨਾਲੇ ਇਹ ਤਾਂ ਕਹਿਣ ਦੀਆਂ ਗੱਲਾਂ ਹੀ ਹੁੰਦੀਆਂ ਨੇ, ਕੋਈ ਨਹੀਂ ਧੀਆਂ ਵਾਂਗੂ ਰੱਖਦਾ। ਅਸਲ 'ਚ ਧੀਆਂ ਤੇ ਨੂੰਹਾਂ 'ਚ ਬਹੁਤ ਫਰਕ ਸਮਝਦੇ ਨੇ।
ਆਇਆ ਬੇ ਬਹਿ ਜਾ। ਦੀਪੀ, ਦੀਪੀ,
ਆ ਗਏ ਜੀ ਤੁਸੀਂ?
ਪਾਣੀ ਲਿਆ ਕੇ ਦੀ।
ਹਾਂਜੀ, ਮੈਂ ਹੁਣੇ ਲਿਆਉਣੀ ਆ।
ਬੇਬੇ ਗਰਮੀ ਆ ਬਹੁਤ ਆ, ਥੱਕ ਗਿਆ ਮੈਂ।
ਆ ਲਓ ਮੰਮੀ ਪਾਣੀ, ਆ ਲਓ ਜੀ।
ਕੀ ਕਹਿੰਦਾ ਡਾਕਟਰ? ਕੀ ਹੋਇਆ ਮੰਮੀ ਨੂੰ?
ਕੁਛ ਨਹੀਂ, ਉਹ ਤਾਂ ਇਹਦਾ ਖਾਦੇ ਪੀਤੇ ਦਾ ਹੋ ਗਿਆ ਹੋਊਗਾ। ਇਹਦਾ ਬੇਬੇ ਮਾੜੀ ਜਿਹੀ ਗੱਲ ਨੂੰ ਹੀ ਵਧਾ ਕੇ ਬਹਿ ਜਾਂਦੀ ਆ।
ਚੱਲ ਕੋਈ ਨਾ, ਹੁਣ ਮੰਮੀ ਦਾ ਕਿਹੜਾ ਜੀ ਕਰਦਾ ਬਿਮਾਰ ਹੋਣ ਨੂੰ।
ਵੇ ਦਵਾਈ ਤਾਂ ਲਿਆਉਣੀ ਸੀ ਹੁਣ।
ਉਹ ਬੇਬੇ ਦਬਾ ਤਾਂ ਲਿਆ ਦਵਾਈ, ਆ ਲੈ, ਤੂੰ ਹੁਣ ਗੌਰ ਨਾਲ ਦਵਾਈ ਲੈਣੀ ਆਪਦੀ।
ਕੋਈ ਨਾ
ਮੈਂ ਦੇ ਦਿੰਦੀ ਮੰਮੀ ਨੂੰ ਦਵਾਈ।
ਕੋਈ ਨਾ, ਲੈ ਲੂੰਗੀ ਮੈਂ, ਪਤਾ ਮੈਨੂੰ, ਮੈਂ ਬੌਲੀ ਨਹੀਂ ਹੈਗੀ ਨਾ। ਡਾਕਟਰ ਨੇ ਮੈਨੂੰ ਸਮਝਾਇਆ ਦਵਾਈ ਬਾਰੇ, ਤੈਨੂੰ ਕੀ ਪਤਾ ਮੇਰੀ ਦਵਾਈ ਦਾ?
ਉਹ ਚੱਲ ਚੰਗਾ ਬੇਬੇ, ਤੈਨੂੰ ਨਾਲ ਡਾਕਟਰ ਨੇ ਕਿਹਾਗਾ ਵੀ ਤੂੰ ਆਰਾਮ ਕਰਨਾਗਾ, ਤੂੰ ਆਉਣ ਸਾਰ ਫੇਰ ਬੋਲਣ ਲੱਗ ਗਈ।
ਡਾਕਟਰ ਤਾਂ ਬਹੁਤ ਕੁਝ ਕਹਿੰਦੇ ਨੇ, ਮੈਥੋਂ ਨਹੀਂ ਚੁੱਪ ਚਾਪ ਰਿਹਾ ਜਾਂਦਾ ਹੈਗਾ।
ਉਹ ਚੰਗਾ ਬੇਬੇ, ਤੂੰ ਕਿਵੇਂ ਮਰਜ਼ੀ ਕਰ, ਮੈਂ ਤਾਂ ਅੰਦਰ ਜਾ ਕੇ ਆਰਾਮ ਕਰਦਾ।
ਲੈ ਨਸੀਬੋ, ਕਰ ਹੀ ਗਿਆ ਤੇਰਾ ਪਲਾਨ ਕੰਮ। ਕੋਈ ਗੱਲ ਨਹੀਂ, ਡਾਕਟਰਾਂ ਨੇ ਤਾਂ ਜਿਹੜੇ ਤਾਰਨੇ ਸੀ ਤਾਰ ਲਏ ਪੈਸੇ ਰਿਪੋਰਟਾਂ ਦੇ, ਇਹ ਤਾਂ ਨਹੀਂ ਮਹਾਰਾਣੀ ਘੁੰਮਣ ਵਾਗੀ। ਨਾਲੇ ਦਵਾਈਆਂ ਦਾ ਕੀ ਆ, ਫੇਰ ਕੰਮ ਆ ਜਾਣਗੀਆਂ, ਰੱਖ ਲੈਣੀ ਆ ਸਾਂਭ ਕੇ, ਕਦੇ ਢਿੱਲੀ ਮੱਠੀ ਹੋ ਗਈ ਚੱਕ ਕੇ ਲੈ ਲੂੰਗੀ। ਚੱਲ
ਆ ਗਏ ਤੁਸੀਂ?
ਆ ਗਏ ਨਾ, ਤੁਸੀਂ ਕਿੱਥੇ ਫਿਰੀ ਜਾਂਦੇ ਹੋ ਵਿਹਲੇ ਸਵੇਰ ਦੇ, ਕੋਈ ਕੰਮ ਧੰਦਾ ਨਹੀਂ?
ਉਹ ਸੱਥ ਵਿੱਚ ਗਿਆ ਸੀਗਾ, ਤੈਨੂੰ ਪਤਾ ਹੈ ਪਿੰਡ ਦੇ ਮੋਹਤਬਾਰ ਹੈ, ਜਾਣਾ ਪੈਂਦਾ ਗਾ। ਨਾਲੇ ਤੂੰ ਠੀਕ ਹੈ? ਕੀ ਹੋ ਗਿਆ ਸੀ ਤੈਨੂੰ?
ਮੈਂ ਤਾਂ ਪਤਾ ਨਹੀਂ ਮੈਨੂੰ ਤਾਂ ਕੀ ਹੋ ਗਿਆ, ਨਪੁੱਤੇ ਦੇ ਮਿੰਟ 'ਚ ਚੱਕਰ ਆਉਣ ਲੱਗ ਗਏ ਹੈਂ, ਮੈਂ ਤਾਂ ਉਲਟੀਆਂ ਲੱਗ, ਬੁਰਾ ਹਾਲ। ਤੁਸੀਂ ਕਿਹੜਾ ਕਿਸੇ ਦੀ ਖਬਰ ਸਾਰ ਲੈਂਦੇ ਹੋ, ਲੋਕਾਂ ਦੇ ਕੰਮ ਸਮਾਰਦੇ ਫਿਰੀ ਜਾਂਦੇ ਹੋ।
ਉਹ ਨਸੀਬੋ, ਮੈਨੂੰ ਪਤਾ ਤੂੰ ਕਿਹੜਾ ਬਿਮਾਰ ਹੋਈ ਹੈ, ਮੈਂ ਸਭ ਜਾਣਦਾ ਤੈਨੂੰ। ਨਾਲੇ ਉਹ ਜਵਾਕ ਨੇ ਤੇਰਾ ਕੀਤਾ ਕੀ ਆ? ਤੂੰ ਉਹਦੇ ਮਗਰ ਹੱਥ ਧੋ ਕੇ ਕਿਉਂ ਪਈਆਂ? ਤੇਰਾ ਕੀ ਵਿਗਾੜਿਆ ਉਹਨੇ?
ਨਾ ਮੈਂ ਅੱਜ ਉਹਨੂੰ ਕੀ ਕਹਿਤਾ? ਅੱਜ ਤਾਂ ਮੈਂ ਉਹਨੂੰ ਕੁਝ ਬੋਲੀ ਵੀ ਨਹੀਂ।
ਉਹ ਨਸੀਬੋ, ਮੈਨੂੰ ਸਾਰਾ ਪਤਾ ਹੈ ਤੂੰ ਕਿਉਂ ਪਖੰਡ ਕਰਦੀ ਹੈ, ਸਿਆਣੀ ਬਣ ਜਾ ਤੂੰ।
ਨਾ ਮੈਨੂੰ ਕੀ ਲੋੜ ਆ ਪਖੰਡ ਕਰਨ ਦੀ, ਮੈਂ ਹੈ ਹੀ ਬਿਮਾਰ ਹੈਗੀ।
ਉਹ ਮੈਂ ਤੈਨੂੰ ਜਾਣਦਾ ਤੂੰ ਕਿਹੜੀ ਬਿਮਾਰ ਹੈ।
ਚੰਗਾ ਤਾਂ ਜਾ ਕੇ ਆਰਾਮ ਕਰ ਲਓ, ਆਥਣ ਦਾ ਟਾਈਮ ਹੋਣ ਵਾਲਾ, ਘੰਟੇ ਤੱਕ ਮੱਝਾਂ ਦਾ ਹੋ ਜਾਊਗਾ ਕੰਮ। ਫਿਰੀ ਜਾਂਦੇ ਨੇ ਧੁੱਪ 'ਚ, ਆ ਕੇ ਮੇਰੇ ਤੇ ਗਦਾਵਰੀਆਂ ਘੋਟਣ ਲੱਗ ਜਾਣਗੇ।
ਸਿਆਣੀ ਬਣ ਜਾ ਨਸੀਬੋ, ਸਿਆਣੀ ਬਣ ਜਾ। ਪਤਾ ਨਹੀਂ ਕਦੋਂ ਇਹਨੂੰ ਅਕਲ ਆਊਗੀ।
ਸੋਨੂੰ ਨਾ ਸਰਪੰਚ 'ਚ ਖੜੇ ਕਰਦਾ ਮੈਂ ਵੋਟਾਂ 'ਚ, ਲੱਗ ਜਾਂਦੇ ਨੇ ਗਦਾਵਰੀਆਂ ਘੋਟਣ ਮੇਰੇ ਤੇ। ਕੰਮ ਦੀ ਨਹੀਂ, ਧੰਦੇ ਦੀ ਨਹੀਂ, ਕਾਸੇ ਦੀ।
ਆ ਲਓ ਜੀ ਚਾਹ।
ਲਿਆ ਦੀਪੀ, ਤੂੰ ਪੀ ਲਈ ਚਾਹ?
ਹਾਂ, ਮੈਂ ਤਾਂ ਪੀ ਲਈ।
ਬਹਿ ਜਾ, ਖੜੀ ਕਿਉਂ ਆਂਗੀ? ਕੀ ਹੋਇਆ, ਅੱਜ ਦੁਖੀ ਜੀ ਕਿਉਂ ਲੱਗ ਰਹੀ ਹੈ ਮੈਨੂੰ?
ਨਹੀਂ ਜੀ, ਤੁਹਾਨੂੰ ਹੀ ਲੱਗਦਾ ਗਾ, ਮੈਂ ਕਦੋਂ ਦੁਖੀ ਹੋਣਾ।
ਓਏ ਨਹੀਂ, ਕੋਈ ਨਾ ਕੋਈ ਗੱਲ ਤਾਂ ਹੈਗੀ ਆ ਦੀਪੀ, ਦੁਖੀ ਤਾਂ ਤੂੰ ਹੈਗੀ ਆ, ਦੱਸ ਦੇ ਮੈਨੂੰ, ਕਿਉਂ ਲੁਕੋ ਰੱਖਦੀ ਆ ਤੂੰ?
ਨਹੀਂ ਜੀ, ਮੈਂ ਤੁਹਾਨੂੰ ਕਹਿਣਾ ਵੀ ਕੋਈ ਗੱਲ ਨਹੀਂ ਹੈਗੀ।
ਉਹ ਮੈਂ ਸਮਝ ਗਿਆ ਸਭ, ਤੂੰ ਤਾਂ ਦੁਖੀ ਆਂਗੀ। ਅੱਜ ਆਪਾਂ ਨਾ ਉੱਥੇ ਸ਼ਹਿਰ ਜਾ ਨਹੀਂ ਸਕੇਗੇ ਘੁੰਮਣ ਲਈ।
ਨਹੀਂ, ਕੋਈ ਗੱਲ ਨਹੀਂ, ਉਹ ਤਾਂ ਆਪਾਂ ਫਿਰ ਕਿਸੇ ਦਿਨ ਜਾ ਆਵਾਂਗੇ। ਨਾਲੇ ਮੰਮੀ ਨੂੰ ਦਵਾਈ ਦਵਾਉਣਾ ਜ਼ਰੂਰੀ ਸੀਗਾ। ਉਹ ਤਾਂ ਵੈਸੇ ਹੀ ਨਹੀਂ ਮੇਰਾ ਮੂਡ ਸੈੱਟ ਹੈਗਾ, ਪਿੰਡੋਂ ਫੋਨ ਆਇਆ ਸੀ ਅੱਜ।
ਉਹ ਠੀਕ ਤਾਂ ਹੈਗੇ ਨੇ ਸਾਰੇ ਉੱਥੇ?
ਹਾਂਜੀ, ਸਾਰੇ ਠੀਕ ਨੇ, ਬਸ ਵੈਸੇ ਹੀ ਮੰਮੀ ਨਾਲ ਗੱਲ ਕਰਕੇ ਮਨ ਉਦਾਸ ਹੋ ਗਿਆ, ਮੇਰਾ ਜੀਅ ਨਹੀਂ ਲੱਗਦਾ ਉਹਨਾਂ ਬਿਨਾਂ।
ਉਹ ਲੈ, ਉਦਾਸ ਕਿਉਂ ਹੁੰਨੀ ਹੈਗੀ? ਆਪਾਂ ਜਾ ਆਵਾਂਗੇ, ਕੋਈ ਟੈਨਸ਼ਨ ਕਿਉਂ ਲੈਣੀ ਆ? ਕੱਲ੍ਹ ਨੂੰ ਆਪਾਂ ਉੱਥੇ ਮਿਲੇ ਆਉਣੇ ਆ, ਜਾਂ ਇੱਕ ਦਿਨ ਚ ਜਾ ਆਉਣਾ, ਹੁਣ ਮੈਂ ਫ੍ਰੀ ਆਂਗਾ।
ਹੋਰ ਹੁਣ ਮੈਂ ਵੀ ਇਹੀ ਸੋਚਦੀ ਸੀਗੀ ਵੀ ਵਿਆਹ ਤੋਂ ਬਾਅਦ ਆਪਾਂ ਇੱਕ ਵਾਰ ਵੀ ਨਹੀਂ ਉਹਨਾਂ ਕੋਲ ਗਏ ਹੈਗੇ। ਉਹ ਵੀ ਕਹਿੰਦੇ ਸੀ ਵੀ ਜਦੋਂ ਦਾ ਵਿਆਹ ਹੋਇਆ ਇੱਕ ਵਾਰ ਵੀ ਗੇੜਾ ਨਹੀਂ ਮਾਰਿਆ, ਪਰ ਮੰਮੀ ਨੇ ਜਾਣ ਨਹੀਂ ਦੇਣਾ ਆਪਾਂ ਨੂੰ।
ਉਹ ਲੈ ਐ ਮੰਮੀ ਕੀ ਕਹਿ ਦੂਗੀ? ਮੰਮੀ ਨਾਲ ਮੈਂ ਕਰਦਾ ਗੱਲ, ਐਂ ਤਾਂ ਉਹ ਆਪਾਂ ਨੂੰ ਫਿਰ ਕਿਤੇ ਵੀ ਨਹੀਂ ਜਾਣ ਦਿੰਦੀ ਗੀ। ਨਾਲੇ ਤੂੰ ਕਿਉਂ ਡਰਦੀ ਇੰਨਾ?
ਨਹੀਂ। ਨਹੀਂ ਨਹੀਂ, ਤੁਸੀਂ ਰਹਿਣ ਦਿਓ, ਤੁਹਾਨੂੰ ਪਤਾ ਹੀ ਹੈ ਮੰਮੀ ਦਾ, ਐਵੇਂ ਫਿਰ ਮਾੜੀ ਜਿਹੀ ਗੱਲ ਪਿੱਛੇ ਕਲੇਸ਼ ਕਰਨਗੇ ਵੀ ਵੀ ਦੀਪੀ ਤਾਂ ਕੰਮ ਤੋਂ ਟਲਦੀ ਮਾਰੀ ਜਾਂਦੀ ਹੈ ਪਿੰਡ।
ਉਹ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੰਮੀ ਨੂੰ ਮੈਂ ਆਪੇ ਮਨਾਉਂਗਾ, ਤੈਨੂੰ ਮੈਂ ਆਪੇ ਲੈ ਕੇ ਜਾਊਂਗਾ। ਤੂੰ ਹੁਣ ਖੁਸ਼ ਹੋ ਕੇ ਤਾਂ ਦਿਖਾ ਦੇ।
ਵੇ ਮੁੰਡਿਆ, ਤੂੰ ਇੱਥੇ ਬੈਠਾ ਕੀ ਕਰੀ ਜਾਂਦਾ? ਤੂੰ ਮਾੜਾ ਮੋਟਾ ਕੀ ਘਰ ਦਾ ਕੰਮ ਧੰਦਾ ਦੇਖ ਲੈ, ਖੇਤ ਬੰਨੇ। ਹੁਣ ਪਿਓ ਵਾਲੇ ਚੱਜ ਤੈਂ ਫੜ ਲੈ। ਪਹਿਲਾਂ ਉਹ ਘਰੇ ਬੈਠਾ ਰਹਿੰਦਾ, ਹੁਣ ਤੂੰ ਬੈਠਾ ਰਹਿਣਾ।
ਉਹ ਕੋਈ ਨਾ ਮਾਂ, ਜਾ ਆਉਣਾ ਗਾ। ਬਾਹਰ ਗਰਮੀ ਦਾ ਦੇਖ ਲੈ ਕਿੰਨੀ ਹੈਗੀ, ਥੋੜੀ ਜਿਹੀ ਠੰਡ ਹੋ ਜਾਂਦੇ, ਖੇਤ ਵੀ ਜਾ ਆਊਂਗਾ ਆਪੇ।
ਨਾਲੇ ਮੰਮੀ ਤੁਸੀਂ ਠੀਕ ਹੋ ਹੁਣ?
ਆਹੋ ਆਹੋ ਭਾਈ ਠੀਕ ਆ। ਨਾਲੇ ਤੂੰ ਬੈਠੀ ਆ, ਨਾਲੇ ਇਹਨੂੰ ਬਿਠਾ ਰੱਖਿਆ। ਉੱਠ ਕੇ ਰੋਟੀ ਪਾਣੀ ਦਾ ਕਰ ਲੈ, ਫਿਰ ਦਿਨ ਛਿਪੇ ਲੱਗੀ ਰਹਿਣੀ ਆ।
ਮੰਮੀ ਜੀ, ਹਲੇ ਹੱਥ ਨੂੰ ਚ ਤਿੰਨ ਚਾਰ ਘੰਟੇ ਬਾਕੀ ਹੈਗੇ, ਕੋਈ ਨਾ ਦਾਲ ਸਬਜ਼ੀ ਤਾਂ ਮੈਂ ਹੀ ਕਰਨਾ, ਮੈਂ ਕਰ ਲੂੰਗੀ। ਤੇ ਨਾਲੇ ਮੈਂ ਕਿਹੜਾ ਇਹਨਾਂ ਨੂੰ ਧੱਕੇ ਨਾਲ ਬਿਠਾਉਣੀ ਆ ਇੱਥੇ? ਫਿਰ ਕੀ ਹੋ ਗਿਆ ਜੇ ਦਸ ਮਿੰਟ ਬੈਠ ਕੇ ਕਰਦੇ ਹੀ ਆ ਸਾਰਾ ਕੰਮ, ਤੁਸੀਂ ਤਾਂ ਹੀ ਖਿਜ ਰਹਿਣੇ ਹੋ।
ਮੈਂ ਤੇਰੀ ਸਲਾਹ ਨਹੀਂ ਮੰਗੀ, ਮੀਂਹ ਨੇਰੀ ਦਾ ਕੁਛ ਨਹੀਂ ਪਤਾ ਗਰਮੀਆਂ ਦੇ ਦਿਨਾਂ 'ਚ।
ਹੁਣ ਤੁਸੀਂ ਆਪ ਹੀ ਦੇਖ ਲਓ, ਮੈਂ ਮੰਮੀ ਨੂੰ ਕੁਝ ਵੱਧ ਘੱਟ ਬੋਲਣੀ ਆ? ਮਾੜਾ ਜਿਹਾ ਵੀ ਨਹੀਂ ਮੰਮੀ ਦੇਖਦੇ ਹੈਗੇ, ਜਦੋਂ ਜੀ ਕਰਦਾ ਉਦੋਂ ਬੋਲਣ ਲੱਗ ਜਾਂਦੇ ਆ।
ਉਹ ਬੇਬੇ, ਹੁਣ ਕੰਮ ਵੀ ਅਸੀਂ ਕਰਦੇ ਆ, ਖੇਤ ਦਾ ਮੈਂ ਕਰਦਾ, ਘਰ ਦਾ ਇਹ ਕਰਦੀ ਹੈਗੀ।
ਫਿਰ ਭਾਈ ਕੰਮ ਤਾਂ ਹੁਣ ਕਰਨਾ ਹੀ ਆ, ਕਰਨਾ ਹੀ ਪੈਣਾ। ਇਹਦੇ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੋ ਗਈ?
ਮੰਮੀ, ਅਸੀਂ ਕਿਹੜਾ ਕਹਿਣਾ ਵੀ ਕੰਮ ਕਰਨਾ ਨਹੀਂ ਹੈਗਾ, ਸਾਰਾ ਕੰਮ ਕਰਦੇ ਹੀ ਆ, ਪਰ ਜਦੋਂ ਕੰਮ ਕਰਦੇ ਬੰਦੇ ਦੇ ਵੀ ਛਿੱਤਰ ਪੈਣ ਫਿਰ ਦੁੱਖ ਤਾਂ ਲੱਗਦਾ ਹੀ ਆ।
ਨਾਲੇ ਭਾਈ ਕੰਮ ਤਾਂ ਕਰਨਾ ਹੀ ਆ, ਤੁਸੀਂ ਆਪਦੇ ਵਾਸਤੇ ਕਰਨਾ, ਅਸੀਂ ਵੀ ਸਾਰੀ ਉਮਰ ਕਰਿਆ, ਆਪਦੇ ਜਵਾਕਾਂ ਵਾਸਤੇ ਕਰੋਗੇ। ਅਸੀਂ ਵੀ ਤਾਂ ਸਾਰੀ ਉਮਰ ਘੱਟਾ ਢੋਇਆ।
ਬੇਬੇ, ਤੂੰ ਬਿਮਾਰ ਹੋਣੀ ਆ, ਚੁੱਪ ਫੇਰ ਨਹੀਂ ਕਰਦੀ। ਨਾਲ ਡਾਕਟਰ ਨੇ ਕਹੀ ਤੈਨੂੰ ਆਰਾਮ ਕਰਨ ਨੂੰ, ਜਾ ਭਾਈ ਜਾ ਜਾ ਕੇ ਤੂੰ।
ਕੋਈ ਨਾ ਵੇ, ਕਰ ਲੂੰਗੀ ਮੈਂ ਆਰਾਮ। ਮੇਰੇ ਆਰਾਮ ਦਾ ਰਹਿੰਦਾ ਇਹਨੂੰ ਬਾਹਲਾ ਫਿਕਰ। ਹੁਣ ਤੀਵੀਂ ਦਾ ਬਣਿਆ ਬੈਠਾਂਗਾ, ਚੜਿਆ ਬੈਠਾ ਤੇ ਨਰਿਆਂ ਤੇ।
ਉਹ ਨਾਲੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈਗੀ। ਮੈਂ ਕਹਿੰਦਾ ਸੀਗਾ ਆਹ ਇਹਨੂੰ ਪਿੰਡ ਜਾ ਕੇ ਆਉਣਾਗਾ, ਪਿੰਡ ਮਿਲ ਕੇ ਆਉਣਾਗਾ ਸੀ ਇਹਦੇ, ਅਸੀਂ ਕਦੇ ਵੀ ਨਹੀਂ ਗਏ ਗੇ ਵਿਆਹ ਤੋਂ ਬਾਅਦ।
ਨਾ ਕਿਉਂ ਇੱਥੇ ਜੰਗਲ 'ਚ ਬੈਠੇ ਹੋ ਪਿੰਡ ਜਾਣ ਨੂੰ? ਐਡੀ ਛੇਤੀ ਕੀ ਹੋਇਆ? ਹੁਣ ਪਤਾ ਲੱਗ ਗਿਆ ਨਾ ਮੈਂ ਬਿਮਾਰ ਆ, ਹੁਣ ਉਦਮੂਲ ਚੱਕ ਲੋ ਪੇਕਿਆਂ ਨੂੰ।
ਕੋਈ ਗੱਲ ਨਹੀਂ ਮੰਮੀ ਜੀ, ਅਸੀਂ ਨਹੀਂ ਜਾਂਦੇ।
ਉਹ ਲੈ ਦੀਪੀ, ਕੀ ਗੱਲ ਹੋਈ ਯਾਰ ਇਹ?
ਫਿਰ
ਜਦੋਂ ਆਪਾਂ ਨੇ ਜਾਣਾ ਤਾਂ ਜਾਣਾ, ਮੰਮੀ ਜੀ ਤਾਂ ਹੀ ਬੋਲਦੇ ਰਹਿਣਗੇ। ਤੇਰਾ ਵੀ ਜੀ ਕਰਦਾ ਯਾਰ ਜਾਣ ਨੂੰ, ਤੂੰ ਚੁੱਪ ਕਿਉਂ ਕਰ ਜਾਣੀ ਉਹਦੀ?
ਨਹੀਂ, ਕੋਈ ਗੱਲ ਨਹੀਂ, ਹਲੇ ਮੰਮੀ ਬਿਮਾਰ ਆ, ਮੈਂ ਫਿਰ ਜਾ ਆਉਂਗੀ। ਨਾਲੇ ਮੰਮੀ ਨੂੰ ਆਪਾਂ ਘਰੇ ਇਕੱਲਿਆਂ ਨੂੰ ਛੱਡ ਨਹੀਂ ਸਕਦੇ।
ਕਰੋ ਮਨ ਮਰਜ਼ੀਆਂ, ਮੇਰੀ ਕਾਹਨੂੰ ਗੱਲ ਸੁਣਨੀ ਆ? ਹੁਣ ਤੀਵੀਂ ਦਾ ਬਣ ਕੇ ਬੈਠ ਗਿਆ, ਹੁਣ ਤਾਂ ਮੈਨੂੰ ਸਿੱਧੇ ਮੂੰਹ ਨਹੀਂ ਬੋਲਦਾ।
ਉਹ ਲੈ ਮਾਂ, ਦੀਪੀ ਦਾ ਵੀ ਦਿਲ ਕਰਦਾ ਪਿੰਡ ਜਾ ਕੇ ਉਹਨੂੰ, ਇਹਦੀ ਮਾਂ ਪਿਓ ਨੂੰ ਮਿਲਿਆ ਆਊਗੀ ਇਹ। ਨਾਲੇ ਵਿਆਹ ਤੋਂ ਬਾਅਦ ਅਸੀਂ ਕਦੋਂ ਗਏਾਂਗੇ ਪਿੰਡ ਇਹਦੇ? ਇੱਕ ਵਾਰ ਵੀ ਨਹੀਂ ਗਏ ਹੈਗੇ, ਇੱਥੇ ਹੀ ਰਹਿੰਦੀ ਆ ਵਿਚਾਰੀ ਇਹ।
ਨਾ ਕੰਮ ਕੌਣ ਕਰੂ ਘਰ ਦਾ? ਨਾਲੇ ਖੇਤੀ ਪੱਟੀ ਦਾ ਸਾਰਾ ਪਿਆਗਾ, ਪਿਓ ਆ ਪਿਓ ਘਰੇ ਵਿਹਲਾ ਬੈਠਾ ਰਹਿੰਦਾ, ਤੂੰ ਆ ਤੂੰ ਇਹਦੇ ਨਰਿਆਂ ਤੇ ਚੜਾ ਬੈਠਾ ਰਹਿਣਾ। ਗੱਲ ਸੁਣ ਲੈ ਮੇਰੀ, ਜਾਣਾ ਜਾਓ ਜੀ ਸਦਕੇ, ਮੇਰੇ ਵਾਸਤੇ ਕੰਮ ਵਾਲੀ ਦਾ ਇੰਤਜ਼ਾਮ ਕਰਕੇ ਜਾਓ, ਮੈਥੋਂ ਨਹੀਂ ਕੰਮ ਕੁਮ ਹੁੰਦਾ।
ਮੇਰੀ ਗੱਲ ਸੁਣੋ ਜੀ, ਕੋਈ ਨਾ ਪਹਿਲਾਂ ਫਸਲ ਦਾ ਕੰਮ ਇਹ ਕਰ ਲਓ, ਆਪਾਂ ਉਦੋਂ ਬਾਅਦ ਚ ਆਵਾਂਗੇ, ਨਾਲੇ ਦਿਨਾਂ ਦਾ ਫਰਕ ਪੈ ਜਾਊਗਾ।
ਗਰਮੀ ਘਟ ਜੂਗੀ।
ਉਹ ਦੀਪੀ, ਮੈਨੂੰ ਸਭ ਪਤਾ ਯਾਰ, ਤੂੰ ਇਹ ਉੱਪਰਲੇ ਮਨੋਂ ਕਹਿ ਰਹੀ ਹੈਗੀ। ਕੋਈ ਗੱਲ ਨਹੀਂ ਯਾਰ, ਆਪਾਂ ਜਾ ਕੇ ਆਵਾਂਗੇ। ਤੇ ਰਹੀ ਗੱਲ ਕੰਮ ਦੀ, ਮੈਂ ਆਪੀ ਕਹਾਂਗਾ ਯਾਰ ਭਾਬੀ ਨੂੰ, ਉਹ ਆਪੀ ਕਰ ਜੂ ਦੋ ਤਿੰਨ ਦਿਨ ਇੱਥੇ ਕੰਮ।
ਗੁਰੀ, ਮੈਂ ਤੁਹਾਨੂੰ ਇੱਕ ਵਾਰੀ ਕਹਿ ਤਾ ਨਾ ਵੀ ਨਹੀਂ ਜਾਣਾ ਤਾਂ ਨਹੀਂ ਜਾਣਾ। ਨਾਲੇ ਕਿਸੇ ਨੂੰ ਲੋੜ ਨਹੀਂ ਹੈਗੀ ਕੰਮ ਦਾ ਕਹਿਣ ਨੂੰ, ਮੈਂ ਹੈਗੀ ਹਾਂ, ਬਸ ਕਰ ਲੂੰਗੀ। ਹੁਣ ਮੈਂ ਕੰਮ ਕਰਦੀ ਹਾਂ ਜਾ ਕੇ, ਤੇ ਤੁਸੀਂ ਵੀ ਆਪਦਾ ਉੱਠ ਕੇ ਕੋਈ ਕੰਮ ਧੰਦਾ ਕਰ ਲਓ, ਵਿਹਲੇ ਨਾ ਬੈਠਿਆ ਕਰੋ ਬਾਹਲਾ।
ਆ ਦੇਖ ਲੈ ਕਿਵੇਂ ਬੋਲਦੀ ਤੀ, ਜ਼ਬਾਨ ਲੜਾਉਂਦੀ ਆ। ਤੈਨੂੰ ਕਿਹੜਾ ਕੋਈ ਫਰਕ ਪੈਂਦਾ? ਜਿਹਦੇ ਤੇਰੇ ਸਿਰ 'ਚ ਗਲੀਆਂ ਕਰੀਆਂ ਨਾ, ਉੱਤੇ ਤੈਨੂੰ ਪਤਾ ਲੱਗੂ।
ਉਹ ਬੇਬੇ ਯਾਰ, ਐਂ ਕਿਵੇਂ ਕਰ ਦੂ ਯਾਰ ਸਿਰ 'ਚ ਗਲੀਆਂ? ਉਹਨੇ ਵੀ ਯਾਰ ਪਿੰਡ 'ਚ ਜਾ ਕੇ ਆਉਣਾ ਸੀਗਾ ਹੁਣ ਆਪਦੇ, ਤੂੰ ਵੀ ਜਾਨੀ ਆ। ਆ ਹੁਣ ਪਿੱਛੇ ਤੂੰ ਨਾਨਕੇ ਕਿੰਨੇ ਦਿਨ ਲਾ ਕੇ ਆਈ ਹੈਗੀ?
ਜਦੋਂ ਮੇਰਾ ਵਿਆਹ ਹੋਇਆ ਤੀ, ਛੇ ਮਹੀਨੇ ਨਹੀਂ ਕਿਸੇ ਨੇ ਜਾਣ ਦਿੱਤੀ। ਤੁਸੀਂ ਚੱਕ ਦਿਓ ਝੋਲਾ, ਥੂ ਵੱਜਦੇ ਹੋਗੇ।
ਉਹ ਬੇਬੇ ਯਾਰ, ਤੇਰੇ ਤਾਂ ਉਹੀ ਪੁਰਾਣੇ ਖਿਆਲ ਨੇ ਯਾਰ, ਤੂੰ ਨਹੀਂ ਯਾਰ ਸਮਝ ਸਕਦੀ ਹੈਗੀ ਕੋਈ ਗੱਲ ਨੂੰ। ਚੱਲ ਚੰਗਾ ਯਾਰ, ਮੈਂ ਤਾਂ ਉਹਦਾ ਖੇਤ ਜਾਨਾਗਾ, ਤੂੰ ਬੋਲੀ ਜਾ ਇੱਥੇ, ਤੂੰ ਤਾਂ ਦਿਮਾਗ ਖਰਾਬ ਕਰਤਾ ਮੇਰਾ ਵੀ।